ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਇੱਕ ਨਾ ਪੰਜਾਬ 'ਚ ਨਵਾਂ ਰੀਤੀ ਰਿਵਾਜ ਚੱਲਿਆ ਵੀ ਆ ਜਿਹੜਾ ਜੀਟੀ ਰੋਡ ਆ ਨਾ, ਜੀਟੀ ਰੋਡ ਨਾ ਇਹਨੂੰ ਕਿਹਾ ਕਰੋ, ਇਹਨੂੰ ਪਾਰਕਿੰਗ ਕਿਹਾ ਕਰੋ, ਪਾਰਕਿੰਗ। ਆਹ ਦੇਖੋ ਹਾਲਾਤ, ਆਹ ਰੋਡ ਪਾਰਕਿੰਗ ਆ, ਰੋਡ ਪਾਰਕਿੰਗ ਦੇ ਹਾਲਾਤ ਦੇਖੋ ਵੀ ਗੱਡੀਆਂ ਦੇਖੋ ਖੜੀਆਂ ਰੋਡ ਦੇ ਉੱਤੇ। ਤਾਂ ਉਹ ਵਿਚਾਰਾ ਹੁਣ ਟਰਾਲੇ ਵਾਲਾ ਦੱਸੋ ਕਿੱਦਾਂ ਕੱਢੇ ਟਰਾਲਾ ਆਪਣਾ, ਕਿਵੇਂ ਕੱਢੇ? ਉਹ ਦੇਖੋ ਪਿੱਛੇ ਹਾਲ ਦੇਖੋ, ਆ ਤੁਹਾਨੂੰ ਸਾਰਾ ਦਿਖਾਉਂਦੇ ਆ। ਤੇ ਮੇਰੇ ਵੀਰਾਂ ਨੂੰ, ਕਾਰਾਂ ਵਾਲਿਆਂ ਨੂੰ, ਆ ਪਿਕਅਪਾਂ ਵਾਲਿਆਂ ਨੂੰ ਬੇਨਤੀ ਕਰ ਸਕਦੇ, ਹੋਰ ਤਾਂ ਆਪਾਂ ਤੁਹਾਨੂੰ ਭਰਾਵੋ ਕੀ ਕਹਿਣਾ ਵੀ ਟਰੱਕ ਵਾਲੇ ਦੀ ਤਾਂ ਜ਼ਿੰਦਗੀ ਪਹਿਲਾਂ ਹੀ ਬੜੀ ਮੁਸ਼ਕਲ ਹੁੰਦੀ ਹੈ, ਤੁਹਾਡੇ ਕਰਕੇ ਉਹਨੂੰ ਦੇਖੋ ਲੋਕਾਂ ਨੇ ਪਿੱਛੇ ਗਾਲਾਂ ਕੱਢਣ ਲੱਗ ਪੈਣੀਆਂ, ਜਾਮ ਲਾਤਾ, ਜੇ ਕਰਤਾ, ਉਹ ਕਰਤਾ। ਤੇ ਇਹ ਕਿ- ਕਿੱਥੋਂ ਦੀ ਤੁਹਾਡੀ ਅਕਲਮੰਦੀ ਆ ਵੀ ਤੁਸੀਂ ਇਹ ਰੋਡ ਦੇ ਗੱਭੇ ਦੇਖੋ ਕਾਰ ਵੀ ਖੜੀ ਆ, ਪਿਕਅਪ ਵਾਲੇ ਨੂੰ ਤਾਂ ਲੱਗ ਗਿਆ ਪਤਾ, ਇਹਦਾ ਨਿਕਲ ਗਿਆ। ਆ ਨੰਬਰ ਵੀ ਮਟਿਆ ਮੂਹਰੇ ਭਾਈ ਇਹਨੇ, ਦੇਖੋ ਸਰਦਾਰ ਜੀ ਥੋੜਾ ਸੰਭਲ ਕੇ ਚੱਲੋ। ਤੇ ਆ ਹੁਣ ਉਹ ਦੇਖੋ ਹੁਣ ਉਹ ਗੱਭੇ ਖੜੀ ਆ ਬਲੈਰੋ ਬਾਈ ਜੀ। ਆ ਹੁਣ ਆਏ ਆ ਸਰਦਾਰ ਜੀ ਅੰਦਰੋਂ, ਹੁਣ ਕਰਨਗੇ ਇਹਨਾਂ ਨੂੰ ਪੁੱਛੋ।
ਗੱਡੀ ਨੰਬਰ ਬੋਲੋ ਵਿੱਚ।
ਗੱਡੀ ਨੰਬਰ ਦੇਖ ਲੈਂਦੇ ਆ। ਚਲੋ ਛੱਡੋ ਭਾਜੀ, ਕਾਹਨੂੰ ਸਰਦਾਰ ਬੰਦਾ ਆ, ਇੱਕ ਵਾਰੀ ਵਾਰਨਿੰਗ ਦੇ ਦਿੰਦੇ ਆਪਾਂ, ਤੇ ਇੱਕ ਵਾਰੀ ਵਾਰਨਿੰਗ ਆ, ਵਨ ਟਾਈਮ। ਪਰ ਬਹੁਤ ਗਲਤ ਆ ਵੀਰ ਜੀ, ਬਹੁਤ ਗਲਤ ਆ। ਜੇ ਇਦਾਂ ਖੜੀ ਕਾਰ 'ਚ ਮਾੜਾ ਜਿਹਾ ਟਰੱਕ ਲੱਗ ਜਾਣਾ, ਫੇਰ ਬਸ ਟਰੱਕ ਵਾਲੇ ਦੀ ਸ਼ਾਮਤ ਆ ਗਈ, ਲਓ ਜੀ ਛਿਲਤੀ ਕਰਤਾ, ਲੱਖਾਂ ਕਰੋੜਾਂ ਦਾ ਨੁਕਸਾਨ ਹੈ। ਭਾਵੇਂ ਲਾਈਟ ਪੰਜ ਸੌ ਦੀ ਆ, ਉਹ ਪੰਜ ਹਜ਼ਾਰ ਦੀ ਬਣ ਜਾਂਦੀ ਆ। ਹੁਣ ਕੀਤੀ ਮਾੜੀ ਜੀ, ਫੇਰ ਵੀ ਬਸ ਟਾਇਰ ਤੁਹਾਡੇ ਬਾਹਰ ਹੀ ਆ ਸਰਦਾਰ ਜੀ, ਇਹਨੂੰ ਅੱਗੇ ਖੜੀ ਕਰਕੇ ਆਓ, ਅੱਗੇ ਖੜੀ ਕਰਕੇ ਆਓ ਗੱਡੀ ਨੂੰ। ਹੁਣ ਟਰੱਕ ਕਿੱਥੇ ਜਾਊ ਵਿਚਾਰਾ ਟਰਾਲੇ ਵਾਲਾ, ਹੈ ਨਾ? ਤੇ ਇਹ ਕਿੱਦਾਂ ਨਿਕਲੇਗਾ? ਇਹ ਚੀਜ਼ਾਂ ਬਹੁਤ ਜ਼ਰੂਰੀ ਆ। ਤੇ ਮੈਂ ਆਪਣੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇੱਕ ਵਾਰੀ ਇਹਨਾਂ ਨੂੰ ਸਾਈਡ ਤੇ ਕਰਕੇ ਤਾਂ ਇਹਨਾਂ ਦਾ ਨੰਬਰ ਨੋਟ ਕਰ ਲਿਆ ਕਰੋ, ਜਿਹੜੇ ਫੇਰ ਰੋਡ 'ਚ ਪਾਰਕਿੰਗ ਕਰਦੇ ਆ ਨਾ ਗੱਡੀ, ਕੱਟ ਦਿਆ ਕਰੋ ਫੇਰ ਇਹਨਾਂ ਦਾ ਜਿੰਨੇ ਦਾ ਚਲਾਨ ਕੱਟਦਾ। ਅਸੀਂ ਤੁਹਾਡੇ ਬਹੁਤ ਤਹਿ ਦਿਲੋਂ ਧੰਨਵਾਦੀ ਹੋਵਾਂਗੇ। ਇਹ ਕਾਰਾਂ ਜਦੋਂ ਰੋਡ ਤੇ ਖੜੀਆਂ ਹੁੰਦੀਆਂ, ਸਾਡੇ ਟਰੱਕਾਂ ਵਾਲਿਆਂ ਨੂੰ ਬਹੁਤ ਦਿੱਕਤ ਆਉਂਦੀ ਹੈ, ਬਹੁਤ ਪ੍ਰੋਬਲਮ ਆਉਂਦੀ ਆ।
ਇਹ ਵੀਡੀਓ ਹੈ ਜੀ ਮਾਲਪੁਰ ਦੀ ਬਾਜ਼ਾਰ ਦੀ ਮੇਨ, ਤੇ ਹੁਸ਼ਿਆਰਪੁਰ ਪੁਲਿਸ ਨੂੰ ਬੇਨਤੀ ਕਰੂੰਗਾ ਕਿ ਇਹਨਾਂ ਨੇ ਰੋਂਗ ਪਾਰਕਿੰਗ ਕਰਕੇ ਰੋਡ ਦੇ ਵਿੱਚ ਜਾਮ ਲਾਇਆ ਹੋਇਆ ਸੀ। ਬਲੈਰੋ ਗੱਡੀ ਆ, ਉਹਦਾ ਨੰਬਰ ਦੇਖ ਲੈਣ ਜ਼ੂਮ ਕਰਕੇ ਵੀਡੀਓ ਦੇ ਵਿੱਚੋਂ, ਤੇ ਇਹਨਾਂ ਦਾ ਬਣਦਾ ਗਿਫਟ ਇਹਨਾਂ ਦੇ ਘਰ ਪਹੁੰਚਾਇਆ ਜਾਵੇ। ਪੰਜਾਬ ਪੁਲਿਸ ਦੇ ਬਹੁਤ ਬਹੁਤ ਤਹਿ ਦਿਲੋਂ ਧੰਨਵਾਦੀ ਹੋਵਾਂਗੇ।